ਦੇਖੋ, ਮੁੱਖ ਮੰਤਰੀ ਮਤਲਬ ਇੰਨਾ ਉਰੇ ਲੋਕਾਂ ਨੂੰ ਮੈਂ ਪੁੱਛਿਆ, ਕਦੇ ਆਇਆ, ਦੇਖਿਆ? ਕਹਿੰਦੇ ਨਾ ਜੀ, ਕਦੇ ਦੇਖਿਆ ਹੀ ਨਹੀਂ ਮੁੱਖ ਮੰਤਰੀ, ਕਿਸੇ ਨੇ ਵੋਟ ਪਾਤੀ, ਕਿਸੇ ਨੂੰ ਲੱਭਿਆ ਨਹੀਂ। ਤੇ ਹੁਣ ਝੂਠਾ ਟਵੀਟ ਕੀਤਾ ਏ। ਮੇਰੇ ਨਾਲ ਸਾਰੇ ਮਹਿਕਮੇ ਆ, ਸਭ ਕੁਝ ਆ, ਮੈਂ ਤਾਂ ਉਡੀਕਦਾ ਵੀ ਆਵੇ, ਤੇ ਅੱਜ ਤੱਕ ਮੁੱਖ ਮੰਤਰੀ ਨੇ ਮੇਰੇ ਨਾਲ ਜਾਂ ਮੇਰੇ ਮਹਿਕਮੇ ਨਾਲ ਆਪ ਜਾਂ ਮੈਂ ਚੀਫ ਮਿਨਿਸਟਰ ਦੇ ਮਹਿਕਮੇ ਆਫਿਸ ਨੇ ਅੱਜ ਤੱਕ ਕੋਈ ਵੀ ਗੱਲ ਕੀਤੀ ਹੋਵੇ, ਇੱਕ ਵਾਰੀ ਵੀ ਜੇ ਉਹਨਾਂ ਨੇ ਮੇਰੇ ਆਫਿਸ ਨਾਲ ਜਾਂ ਬੜੇ ਮੰਤਰੀ ਜੀ ਜਿਹੜੇ ਵੈਸ਼ਨਵ ਜੀ ਨੇ ਉਹਨਾਂ ਦੇ ਨਾਲ ਮੁੱਖ ਮੰਤਰੀ ਦੀ ਐਜ਼ ਏ ਐਮਐਲਏ ਇੱਥੇ ਦੇ ਨੁਮਾਇੰਦੇ ਹੋਣ ਨਾਤੇ, ਨਾ ਮੁੱਖ ਮੰਤਰੀ ਹੋਣ ਨਾਤੇ ਇੱਕ ਚਿੱਠੀ ਵੀ ਜੇ ਰੇਲਵੇ ਮਹਿਕਮੇ ਨੂੰ ਉਹਨਾਂ ਨੇ ਲਿਖੀ ਹੋਵੇ, ਨਾ ਉਹਨਾਂ ਦੇ ਕਿਸੇ OSD ਨੇ, ਨਾ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੇ, ਨਾ ਉਹਨਾਂ ਦੇ ਚੀਫ ਸੈਕਟਰੀ ਨੇ, ਕਿਸੇ ਨੇ ਕੋਈ ਵੀ ਚਿੱਠੀ ਲਿਖੀ। ਅੱਜ ਇੱਕ ਝੂਠਾ ਟਵੀਟ ਕਰਕੇ ਵੀ ਆਪਣੇ ਆਪ ਹੀ ਕੀਮਤ ਬਣਾ ਕੇ ਵੀ ਪਾਸ ਕਿੱਥੋਂ ਹੋ ਗਿਆ ਬਈ? ਪਾਸ ਤਾਂ ਅੱਜ ਆਇਆ ਮੈਂ ਉਰੇ, ਹੁਣ ਦੇਖਾਂਗੇ ਵੀ ਕੀ ਆ ਕੀ ਨਹੀਂਗਾ। ਅਫਸਰਾਂ ਨੂੰ ਕਵਾਂਗੇ ਵੀ ਭਾਈ ਦੇਖੋ, ਲਿਆਓ ਫਾਈਲ ਇਹਦੀ, ਇਹਨੂੰ ਬਣਾਈਏ।